ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੇ ਮੁਲਾਜ਼ਮਾਂ ਤੇ ਪੈਨਸ਼ਨਰਸ ਦੇ ਲਈ ਬਹੁਤ ਹੀ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਵਿੱਤ ਵਿਭਾਗ ਨੇ ਪੱਤਰ ਜਾਰੀ ਕਰਕੇ ਮੁਲਾਜ਼ਮਾਂ ਨੂੰ ਬਹੁਤ ਹੀ ਵੱਡੀ ਰਾਹਤ ਜਿਹੜੀ ਹੈ, ਖੁਸ਼ਖਬਰੀ ਦਿੱਤੀ ਹੈ। ਇਸ ਪੱਤਰ ਦੇ ਵਿੱਚ ਕੀ ਕੁਝ ਲਿਖਿਆ ਹੈ, ਸਾਰੀ ਹੀ ਜਾਣਕਾਰੀ ਇਸ ਵੀਡੀਓ ਵਿੱਚ ਦਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜਾ ਪੱਤਰ ਜਾਰੀ ਹੋਇਆ ਹੈ, ਉਹ ਮੁਲਾਜ਼ਮ ਜਥੇਬੰਦੀਆਂ ਵੱਲੋਂ ਲੰਮੇ ਸਮੇਂ ਤੋਂ ਇਸ ਮੰਗ ਨੂੰ ਪੂਰਾ ਕਰਵਾਉਣ ਦੇ ਲਈ ਵਿੱਤ ਮੰਤਰੀ ਦੇ ਕੋਲੋਂ ਜਿਹੜਾ ਹੈ ਕਈ ਮੰਗ ਪੱਤਰ ਵੀ ਦੇ ਚੁੱਕੇ ਨੇ ਔਰ ਇਸ ਮੰਗ ਤੇ ਹੁਣ ਜਿਹੜਾ ਹੈ ਵਿੱਤ ਵਿਭਾਗ ਨੇ ਪੱਕੀ ਮੋਹਰ ਲਗਾ ਦਿੱਤੀ ਹੈ। ਇਸ ਪੱਤਰ ਦੇ ਵਿੱਚ ਸਾਰੀ ਹੀ ਜਾਣਕਾਰੀ ਜਿਹੜੀ ਦਿੱਤੀ ਗਈ ਹੈ, ਜਿਹੜੀ ਖੁਸ਼ਖਬਰੀ, ਜਿਹੜੀ ਪੱਕੀ ਮੋਹਰ ਲੱਗੀ ਹੈ। ਸੋ ਦੋਸਤੋ, ਜਿੰਨੇ ਵੀ ਮੁਲਾਜ਼ਮ ਵਰਗ ਨੇ, ਉਹਨਾਂ ਸਾਰਿਆਂ ਦੇ ਲਈ ਇਹ ਵੱਡੀ ਖੁਸ਼ਖਬਰੀ ਵਾਲੀ ਗੱਲ ਹੈ, ਜਿਹੜੇ ਗਰੁੱਪ ਸੀ ਅਤੇ ਗਰੁੱਪ ਡੀ ਨਾਲ ਸੰਬੰਧ ਰੱਖਦੇ ਆ। ਸੋ ਦੋਸਤੋ, ਵਿਭਾਗ ਦੇ ਵੱਲੋਂ, ਵਿੱਤ ਵਿਭਾਗ ਵੱਲੋਂ ਜਾਂ ਪੰਜਾਬ ਸਰਕਾਰ ਦੇ ਵੱਲੋਂ ਇਹ ਪੱਤਰ ਜਾਰੀ ਕੀਤਾ ਗਿਆ ਹੈ। ਉਹ ਕੀ ਹੈ? ਜਿਸ ਤਰ੍ਹਾਂ ਕਿ ਆਪ ਸਭ ਜਾਣਦੇ ਹੋ ਕਿ ਆਪਣੀ ਗਰੋਸ ਸੈਲਰੀ ਬਣਦੇ, ਉਸ ਤੋਂ ਬਾਅਦ ਆਪਣੀ ਜਿਹੜੀ ਹੈ ਕਟੌਤੀ ਕੀਤੀ ਜਾਂਦੀ ਹੈ, ਐਨਪੀਐਸ ਕੱਟਿਆ ਜਾਂਦਾ ਹੈ ਤੇ ਜਿਹੜਾ 10% ਉਸ ਤੋਂ ਬਾਅਦ ਜੀਐਸਟੀ ਕੱਟਿਆ ਜਾਂਦਾ ਹੈ, 120 ਅਤੇ ਜਿਹੜਾ ਹੈ ਦੋਸਤੋ ਟੈਕਸ ਕੱਟਿਆ ਜਾਂਦਾ ਹੈ, ਜਿਹੜਾ ਡਿਵੈਲਪਮੈਂਟ ਟੈਕਸ ਦੇ ਨਾਂ ਤੇ ਆਪਾਂ ਤੋਂ ਜਿਹੜਾ 200 ਰੁਪਇਆ ਹਰ ਮੰਥ, ਹਰ ਮਹੀਨੇ, ਹਰ ਵਾਰੀ ਸੈਲਰੀ ਦੇ ਵਿੱਚੋਂ ਕੱਟਿਆ ਜਾਂਦਾ ਹੈ। ਸੋ ਅੱਜ ਵਿਭਾਗ ਦੇ ਵੱਲੋਂ ਇੱਕ ਪੱਤਰ ਜਾਰੀ ਹੋਇਆ ਹੈ, ਸੋ ਜਿਹਦੇ ਵਿੱਚ ਗਰੁੱਪ ਸੀ ਅਤੇ ਗਰੁੱਪ ਡੀ ਦੇ ਜਿੰਨੇ ਵੀ ਮੁਲਾਜ਼ਮ ਨੇ, ਕਿਸੇ ਵੀ ਕੈਟਾਗਰੀ ਨਾਲ ਸੰਬੰਧ ਰੱਖਦੇ ਹੈ, ਉਹਨਾਂ ਸਾਰਿਆਂ ਦੇ ਲਈ ਜੁਲਾਈ ਤੋਂ ਜਿਹੜਾ ਹੈ, ਜਿਹੜਾ ਅੱਜ ਤੋਂ, ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਸਭ ਤੋਂ ਜਿਹੜਾ ਤੁਰੰਤ ਅੱਜ ਜਿਨ੍ਹਾਂ ਨੂੰ ਜਿਹੜਾ ਪਹਿਲਾਂ ਕੱਟਿਆ ਗਿਆ, ਹੁਣ ਅੱਜ ਤੋਂ ਜਿਹੜਾ ਇਹ ਅੱਜ ਤੋਂ ਬਹੁਤ ਹੀ ਵੱਡੀ ਜਿਹੜੀ ਰਾਹਤ ਦਿੱਤੀ ਹੈ ਸਰਕਾਰ ਨੇ, ਜਿਹੜਾ ਹੁਣ ਇਹ ਜਿਹੜਾ ਟੈਕਸ ਆ ਹੁਣ ਨਹੀਂ ਕੱਟਿਆ ਜਾਏਗਾ। ਇਸ ਤੋਂ ਬਾਅਦ ਜਿਹੜਾ ਭਾਵ ਕਿ ਜੁਲਾਈ ਤੋਂ ਬਾਅਦ ਅਗਸਤ ਮਹੀਨੇ ਤੋਂ ਜਿਹੜਾ ਹੈ ਤੁਹਾਡਾ ਡਿਵੈਲਪਮੈਂਟ ਟੈਕਸ 200 ਰੁਪਏ ਕੱਟਿਆ ਜਾਣਾ ਸੀ, ਉਹ ਹੁਣ ਗਰੁੱਪ ਸੀ ਅਤੇ ਗਰੁੱਪ ਡੀ ਦੇ ਤੋਂ ਅੱਜ ਤੋਂ ਜਿਹੜਾ ਖਤਮ ਕਰ ਦਿੱਤਾ ਗਿਆ ਹੈ, ਭਾਵ ਕਿ ਤੁਹਾਨੂੰ ਉਸ ਦੇ ਵਿੱਚ ਮਾਫੀ ਦੇ ਦਿੱਤੀ ਗਈ ਹੈ। ਹੁਣ ਜਿਹੜਾ ਹਰ ਮਹੀਨੇ ਤੁਹਾਡੀ 200 ਰੁਪਏ ਤਨਖਾਹ ਵੱਧ ਕੇ ਆਊਗੀ। ਸੋ ਇੱਕ ਖੁਸ਼ੀ ਵਾਲੀ ਬਹੁਤ ਹੀ ਵੱਡੀ ਗੱਲ ਹੈ। ਸੋ ਦੋਸਤੋ, ਸਾਰੇ ਮੁਲਾਜ਼ਮ ਵਰਗ ਦੇ ਨੇ ਜਿਹੜੇ, ਕਿਉਂਕਿ ਜਿਹੜਾ ਡਿਵੈਲਪਮੈਂਟ ਟੈਕਸ ਹੈ, ਜਿਹਨੂੰ ਬਹੁਤ ਹੀ ਜਿਹੜੇ ਯੂਨੀਅਨ ਦੇ ਵੱਲੋਂ ਪਹਿਲਾਂ ਹੀ ਜਿਹੜੀ ਹੈ ਯੂਨੀਅਨ ਦੇ ਵੱਲੋਂ ਇਸ ਨੂੰ ਖਤਮ ਕਰਵਾਉਣ ਦੇ ਵਾਸਤੇ ਜਿਹੜਾ ਕਿ ਵੱਡਾ ਸੰਘਰਸ਼ ਜਿਹੜਾ ਕਿ ਕੀਤਾ ਗਿਆ ਸੀ ਉਹਨਾਂ ਦੇ ਵੱਲੋਂ। ਇਹਨਾਂ ਨੇ ਵਾਰ-ਵਾਰ ਇਹ ਚੀਜ਼ਾਂ ਕਹੀਆਂ ਵੀ ਸਾਨੂੰ ਇਹ ਇੱਕ ਤਰ੍ਹਾਂ ਦਾ ਜਿਹੜਾ ਜਜ਼ੀਆ ਟੈਕਸ ਹੈ, ਜਿਹੜਾ ਇਹਨੂੰ ਬੋਲਿਆ ਜਾਂਦਾ ਸੀ ਕਿ ਸਾਡੇ ਤੇ ਵਾਧੂ ਜਿਹੜਾ ਹੈ ਥੋਪਿਆ ਗਿਆ ਹੈ, ਜਿਹੜਾ ਉਹ ਕੱਟਿਆ ਜਾਣਾ ਚਾਹੀਦਾ ਹੈ। ਤਾਂ ਹੁਣ ਜਿਹੜਾ ਹੈ ਇਹਨਾਂ ਨੇ ਕੀ ਕੀਤਾ ਹੈ, ਗਰੁੱਪ ਸੀ ਅਤੇ ਗਰੁੱਪ ਡੀ ਦੇ ਜਿਹੜੇ ਮੁਲਾਜ਼ਮ ਨੇ ਜਿਹੜੇ, ਉਹਦੇ ਵਿੱਚ ਉਹਨਾਂ ਨੂੰ ਮਾਫੀ ਦੇ ਦਿੱਤੀ ਗਈ ਹੈ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਕਲਾਸ ਸੀ ਅਤੇ ਕਲਾਸ ਡੀ ਕਰਮਚਾਰੀਆਂ ਦੇ ਵਿਕਾਸ ਟੈਕਸ 200 ਪ੍ਰਤੀ ਮਹੀਨਾ ਨੂੰ ਖਤਮ ਕਰਨ ਸੰਬੰਧੀ ਜਿਹੜਾ ਅੱਜ ਪੱਤਰ ਜਾਰੀ ਹੋਇਆ ਹੈ। ਸੋ ਪੱਤਰ ਜਿਹੜਾ ਜਾਰੀ ਹੋਇਆ, ਸਾਰੇ ਸਟੇਟਾਂ ਦੇ ਪ੍ਰਬੰਧਕ ਕਾਰਜਕਾਰੀ ਅਧਿਕਾਰੀ, ਪੰਜਾਬ ਰਾਜ ਦੀ ਜਿਹੜੀ PSU board corporation, ਜਿਹੜੀ ਸਿੱਖ ਸਹਿਕਾਰੀ ਸੰਸਥਾਵਾਂ, ਪੰਜਾਬ ਸਰਕਾਰ, ਜਿੰਨੇ ਵੀ ਇਹਦੇ ਨਾਲ ਸੰਬੰਧ ਰੱਖਦੇ ਆ, ਸਾਰਿਆਂ ਵਾਸਤੇ ਜਿਹੜਾ ਹੈ ਅੱਜ ਪੱਤਰ ਜਾਰੀ ਹੋ ਚੁੱਕਿਆ ਹੈ। ਸੋ ਦੋਸਤੋ, ਇਹ ਪਟਿਆਲਾ ਦਫ਼ਤਰ ਦੇ ਵਿੱਚੋਂ ਜਿਹੜਾ ਅੱਜ ਪੱਤਰ ਜਾਰੀ ਹੋਇਆ ਹੈ, ਉਹ ਸਾਰੇ ਹੀ ਵਿਭਾਗਾਂ ਨੂੰ ਜਾਰੀ ਕਰ ਦਿੱਤਾ ਗਿਆ ਹੈ। ਹੁਣ ਜਿਹੜੇ ਅਗਸਤ ਮਹੀਨੇ ਤੋਂ ਤੁਹਾਡਾ 200 ਰੁਪਈਆ ਕੱਟਿਆ ਨਹੀਂ ਜਾਊਗਾ, ਸਗੋਂ ਤੁਹਾਡੀ ਸੈਲਰੀ ਦੇ ਵਿੱਚੋਂ ਇਹ ਜਿਹੜਾ ਵੱਧ ਕੇ ਆਊਗਾ। ਅਗਲੀ ਵਾਰ ਤੋਂ ਜਿਹੜਾ ਉਹਨਾਂ ਦੀ ਜਿਹੜੀ 200 ਤਨਖਾਹ ਵੱਧ ਕੇ ਆਏਗੀ। ਜਿਹੜਾ ਡਿਪਾਰਟਮੈਂਟ ਟੈਕਸ ਬਣਦਾ ਸੀ, ਉਹ ਹੁਣ ਕੱਟ ਦਿੱਤਾ ਗਿਆ ਹੈ। ਸੋ ਦੋਸਤੋ, ਆਹ ਬਹੁਤ ਹੀ ਵੱਡੀ ਖੁਸ਼ਖਬਰੀ ਜਿਹੜੀ ਹੈ ਵਿੱਤ ਵਿਭਾਗ ਨੇ ਮੁਲਾਜ਼ਮਾਂ ਨੂੰ ਦਿੱਤੀ ਹੈ। ਇਸ ਮੰਗ ਨੂੰ ਜਿਹੜੀ ਹੈ ਪੱਕੀ ਮੋਹਰ ਲੱਗੀ ਹੈ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ, ਬਣੇ ਰਹਿਣਾ ਚੈਨਲ ਨਾਲ, ਚੈਨਲ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।